ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਗਾਵਣ ਤੁਧਨੋ ਪਵਨ ਪਾਣੀ ਬੈਸੰਤਰ।
ਇਹ ਤੁਧ ਨੂੰ ਤੇ ਠਮਕਾਂ ਲਾਈ ਜਾਣੀਆਂ। ਗਾਵਨ ਤੁਧ ਨੂੰ ਪਵਨ ਪਾਣੀ ਬੈਸੰਤਰ।
ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ।
ਇਹ ਜਾਣਨ ਨਾਣਾ ਪਹਿਲਾਂ, ਨੰਨਾ ਮਗਰੋਂ ਲਾਉਣਾ ਹੈ, ਸ਼ੁੱਧ ਬੋਲਣਾ ਹੈ। ਗਾਵਨ ਤੁਧ ਨੂੰ ਚਿੱਤ ਗੁਪਤ ਲਿਖ ਜਾਣਨ।
ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ।
ਸੋਹਨ ਤੇ ਯਮਕ ਲਾ ਦੇਣੀ ਹੈ, ਸੋਹਨ ਤੇਰੇ ਸਦਾ ਸਵਾਰੇ।
ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ।
ਇੱਥੇ ਇੰਦਰ ਪਾਠ ਹੈ। ਗਾਵਨ ਤੁਧ ਨੂੰ ਇੰਦਰ ਇੰਦਰਾਸਣ ਬੈਠੇ। ਜਪਜੀ ਸਾਹਿਬ ਚ ਇੰਦਾਸਣ ਸੀ, ਇੱਥੇ ਹੇਠਾਂ ਰਾਰਾ ਹੈ ਦੱਦੇ ਦੇ, ਸ਼ੁੱਧ ਬੋਲਣਾ ਹੈ। ਗਾਵਨ ਤੁਧ ਨੂੰ ਇੰਦਰ ਇੰਦਰਾਸਣ ਬੈਠੇ।
ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ।
ਇਹ ਵੀ ਸਿੱਧ ਤੇ ਠਮਕ ਲਾਉਣੀ ਹੈ। ਗਾਵਨ ਤੁਧ ਨੂੰ ਸਿੱਧ ਸਮਾਧੀ ਅੰਦਰ।
ਗਾਵਨ ਤੁਧਨੋ ਸਿੱਧ ਸਮਾਧੀ ਅੰਦਰ।
ਇਹ ਦੱਦੇ ਸਿੱਧ ਸਮਾਧੀ ਨਹੀਂ ਕਹਿਣਾ, ਧੱਦੇ ਉਚਾਰਨ ਕਰਨੇ ਹਨ। ਗਾਵਨ ਤੁਧ ਨੂੰ ਸਿੱਧ ਸਮਾਧੀ ਅੰਦਰ।
ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ।
ਇਹ ਤੁਧ ਨੂੰ ਨੰਨੇ ਦੇ ਦਲੈਂਕੜ ਨਹੀਂ ਲਾਉਣੇ, ਹੋੜੇ ਨਾਲ ਉਚਾਰਨ ਕਰਨਾ ਹੈ। ਗਾਵਨ ਤੁਧ ਨੂੰ ਸਾਧ ਵਿਚਾਰੇ।
ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਿਤ ਪੜਨ ਰਖੀ ਸੁਰ।
ਰਖੀਸੁਰ ਸੱਸੇ ਦੇ ਔਂਕੜ ਉਚਾਰਨ ਕਰਨਾ।
ਜੁਗ ਜੁਗ ਵੇਦਾ ਨਾਲੇ, ਗਾਵਨ ਤੁਧਨੋ ਮੋਹਨੀਆਂ ਮਨ ਮੋਹਨ।
ਮੋਹਣੀਆਂ ਨਾਣਾ ਲਾ ਕੇ ਉਚਾਰਨ ਕਰਨਾ ਹੈ। ਗਾਵਨ ਤੁਧਨੋ ਮੋਹਣੀਆਂ ਮਨ ਮੋਹਨ।
ਗਾਵਨ ਤੁਧਨੋ ਮੋਹਨੀਆਂ ਮਨ ਮੋਹਨ, ਸੁਰਗ ਮਛ ਪਇਆਲੇ। ਗਾਵਨ ਤੁਧਨੋ ਰਤਨ ਉਪਾਏ ਤੇਰੇ, ਅਠ ਸਠ ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨ ਆਵਨ।
ਇੱਥੇ ਵਿਸਰਾਮ ਲਾਉਣਾ ਹੈ। ਹੋਰ ਕੇਤੇ ਤੁਧ ਨੂੰ ਗਾਵਨ, ਇੱਥੇ ਅਰਧ ਵਿਸਰਾਮ। ਸੇ ਇੱਥੇ ਯਮਕ ਲਾ ਦੇਣੀ ਹੈ। ਸੇ ਮੈਂ ਚਿੱਤ ਨਾ ਆਵਨ, ਇੱਥੇ ਵਿਸਰਾਮ।
ਨਾਨਕ ਕਿਆ ਵਿਚਾਰੇ।
ਇਹ ਵੀ ਨਾਨਕ ਕਿਆ ਨਹੀਂ ਕਹਿ ਦੇਣਾ ਹੈ, ਨਾਨਕ ਤੇ ਯਮਕ ਲਾ ਦੇਣੀ ਹੈ। ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਇੱਥੇ ਹੀ ਲਾਉਣਾ ਹੈ। ਨਵੀਨ ਜੋ ਹਨ ਉਹ ਇਸ ਤਰ੍ਹਾਂ ਲਾਉਂਦੇ ਨੇ, ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਪਰੰਤੂ ਸੰਪਰਦਾ ਦੇ ਵਿੱਚ, ਟਕਸਾਲ ਵਿੱਚ ਇਸ ਦਾ ਵਿਸਰਾਮ ਇਸ ਤਰ੍ਹਾਂ ਲਵਾਇਆ ਜਾਂਦਾ ਹੈ। ਇਹ ਸ਼ੁੱਧ ਹੈ, ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ।
ਹੈ ਭੀ ਹੋਸੀ ਜਾਏ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰੰਗੀ ਰੰਗੀ ਭਾਤੀ, ਇੱਥੇ ਠਮਕ, ਕਰ ਕਰ ਜਿਨਸੀ, ਇੱਥੇ ਵਿਸਰਾਮ ਲਾਉਣਾ ਹੈ।
ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ।
ਹਾਂ, ਦੇਖੈ ਤੇ ਠਮਕ ਲਾ ਦੇਣੀ ਹੈ। ਕਰ ਕਰ ਦੇਖੈ ਕੀਤਾ ਆਪਣਾ।
ਜਿਉ ਤਿਸ ਦੀ ਵਡਿਆਈ।
ਜਿਉ ਤੇ ਯਮਕ ਲਾ ਦੇਣੀ ਹੈ। ਜਿਉ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਨਾ ਜਾਈ। ਸੋ ਪਾਤ ਸਾਹ ਸਾਹ ਪਤ ਸਾਹਿਬ।
ਇਹ ਧਿਆਨ ਨਾਲ ਉਚਾਰਨ ਕਰਨਾ, ਇਸ ਨੂੰ ਪਾਤ ਸਾਹਿਬ ਨਹੀਂ ਕਹਿ ਦੇਣਾ, ਇੱਥੇ ਕੰਨਾ ਨਹੀਂ ਹੈ। ਸੋ ਪਾਤ ਸਾਹ ਸਾਹਾ ਪਤ ਸਾਹਿਬ, ਇਸ ਤਰ੍ਹਾਂ ਸ਼ੁੱਧ ਬੋਲਣਾ ਹੈ।
ਸੋ ਪਾਤ ਸਾਹੁ ਸਾਹਾ ਪਤ ਸਾਹਿਬ, ਨਾਨਕ ਰਹਿਣ ਰਜਾਈ।
ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ।
ਇਹ ਵਿਸਰਾਮ ਯਾਦ ਰੱਖਣਾ ਹੈ, ਸੁਣ ਤੇ ਵਿਸਰਾਮ ਲਾਉਣਾ ਹੈ। ਸੁਣ ਵੱਡਾ ਆਖੈ ਸਭ ਕੋਇ।
ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣ ਵਾਲੇ ਤੇਰੇ ਰਹੇ ਸਮਾਏ।
ਇਹਨੂੰ ਕਹਿਣਾ ਨਹੀਂ ਕਹਿਣਾ ਹੈ, ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਕਹਿਣਾ ਵਾਲੇ ਤੇਰੇ ਰਹੇ ਸਮਾਏ।
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ।
ਇਹ ਗਹਿਰ ਹਾਹੇ ਦੀ ਜਿਹੜੀ ਸਿਹਾਰੀ ਹੈ ਉਚਾਰਨ ਕਰਨੀ ਹੈ। ਵੱਡੇ ਬੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਇਹਨੂੰ ਗੰਭੀਰਾ ਨਹੀਂ ਕਹਿਣਾ, ਉੱਤੇ ਟਿੱਪੀ ਵੀ ਲੱਗੀ ਹੈ, ਭੱਬੇ ਨਾਲ ਉਚਾਰਨ ਕਰਨਾ ਗੰਭੀਰਾ।
ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੀਤਾ ਕੇਵਡ ਚੀਰਾ।
ਤੇਰਾ ਕੀਤਾ ਕੇਵਡ ਚੀਰਾ।
ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ।
ਮਿਲ ਤੇ ਵਿਸਰਾਮ ਲਾਉਣਾ ਹੈ। ਸਭ ਸੁਰਤੀ ਮਿਲ ਸੁਰਤ ਕਮਾਈ।
ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ।
ਇਹ ਵੀ ਸਭ ਕੀਮਤ ਮਿਲ ਕੀਮਤ ਪਾਈ।
ਗਿਆਨੀ ਧਿਆਨੀ ਗੁਰ ਗੁਰਹਾਈ।
ਜਿਹੜਾ ਗੁਰ ਹੈ ਇੱਥੇ ਯਮਕ ਲਾ ਦੇਣੀ ਹੈ, ਗੁਰਹਾਈ ਇਕੱਠਾ ਕਹਿ ਦੇਣਾ। ਇਉਂ ਨਹੀਂ ਕਹਿਣਾ ਗਿਆਨੀ ਧਿਆਨੀ ਗੁਰ ਗੁਰਹਾਈ, ਧਿਆਨ ਨਾਲ ਪੜ੍ਹਨਾ ਗਿਆਨੀ ਧਿਆਨੀ, ਇੱਥੇ ਵਿਸਰਾਮ, ਗੁਰ ਗੁਰਹਾਈ ਇਕੱਠਾ ਬੋਲਣਾ।
ਗਿਆਨੀ ਧਿਆਨੀ ਗੁਰ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾ ਪੁਰਖਾ ਕੀਆ ਵਡਿਆਈਆ।
ਇਹ ਚਾਲ ਅਨੁਸਾਰ ਸਿੱਧਾ ਪੁਰਖਾ ਕੀਆ ਵਡਿਆਈਆ, ਅਰਥ ਨਾਲ ਸਿੱਧਾ ਪੁਰਖਾ ਕੀਆ ਵਡਿਆਈਆ।
ਤੁਧ ਵਿਣ ਸਿੱਧੀ ਤੁਧ ਵਿਣ ਸਿੱਧੀ ਕਿਨੈ ਨਾ ਪਾਈਆ।
ਤੁਧ ਵਿਣ ਇੱਥੇ ਵਿਸਰਾਮ ਲਾ ਦੇਣਾ, ਸਿੱਧੀ ਤੇ ਯਮਕ ਲਾ ਦੇਣੀ ਹੈ, ਸਿੱਧੀ ਕਿਨੈ ਨਾ ਪਾਈਆ।
ਤੁਧ ਵਿਣ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ।
ਵਾਲਾ ਨਹੀਂ ਕਹਿਣਾ, ਆਖਣ ਵਾਲਾ।
ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ।
ਫੱਫਾ ਸ਼ੁੱਧ ਬੋਲਣਾ ਹੈ, ਸਿਫਤੀ ਭਰੇ ਤੇਰੇ ਭੰਡਾਰਾ।
ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇਹ ਤਿਸੈ ਕਿਆ ਚਾਰਾ।
ਇਹ ਜਿਸ ਤੇ ਯਮਕ ਲਾ ਦੇਣੀ ਹੈ, ਜਿਸ ਤੂੰ ਦੇ, ਇੱਥੇ ਵਿਸਰਾਮ, ਤਿਸੈ ਕਿਆ ਚਾਰਾ।
ਜਿਸ ਤੂੰ ਦੇਹ ਤਿਸੈ ਕਿਆ ਚਾਰਾ।
ਯਾਨੀ ਜਿਸ ਤੂੰ ਤਿਸ ਤੂੰ ਨਹੀਂ ਕਹਿਣਾ, ਜਿੱਥੇ ਜਿਸ ਪਦ ਆ ਜੇ ਉੱਥੇ ਥੋੜਾ ਜਿਹਾ ਯਮਕ ਲਾ ਕੇ ਨਖੇਰ ਕੇ ਪੜਨਾ।
ਨਾਨਕ ਸੱਚ ਸਵਾਰਨ ਹਾਰਾ। ਆਸਾ।
ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚੱਲੀਐ ਦੂਖ।
ਉਤ ਭੂਖੈ, ਇੱਥੇ ਵਿਸਰਾਮ ਹੈ, ਖਾਏ ਚੱਲੀਐ ਦੂਖ। ਚੱਲੀਐ, ਚੱਲੀਐ ਨਹੀਂ ਕਹਿ ਦੇਣਾ, ਹਾਹਾ ਵੀ ਉਚਾਰਨ ਕਰਨਾ, ਚੱਲੀਐ ਦੂਖ।
ਉਤ ਭੂਖੈ ਖਾਏ ਚੱਲੀਐ ਦੂਖ, ਸੋ ਕਿਉ ਵਿਸਰੈ ਮੇਰੀ ਮਾਏ।
ਸੋ ਤੇ ਯਮਕ ਲਾ ਕੇ ਸੋ ਕਿਉ ਨਹੀਂ ਕਹਿਣਾ ਹੈ, ਸੋ ਕਿਉ ਵਿਸਰੈ ਮੇਰੀ ਮਾਏ।
ਸਾਚਾ ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ,
ਇਹ ਵੀ ਜੇ ਤੇ ਯਮਕ ਲਾ ਦੇਣੀ ਹੈ, ਜੇ ਸਭ ਮਿਲ ਕੈ ਆਖਣ ਪਾਹਿ।
ਵੱਡਾ ਨਾ ਹੋਵੈ ਘਾਟ ਨਾ ਜਾਏ, ਨਾ ਉਹ ਮਰੈ ਨਾ ਹੋਵੈ ਸੋਗ।
ਨਾ ਤੇ ਯਮਕ ਲਾ ਦੇਣੀ ਹੈ, ਨੰਨੇ ਕੰਨਾ ਲੱਗਿਆ ਹੋਇਆ, ਦੀਰਘ ਲਾ ਕੇ ਉਚਾਰਨ ਕਰਨਾ ਹੈ, ਨਾ ਉਹ ਮਰੈ ਨਾ ਹੋਵੈ ਸੋਗ।
ਦੇਦਾ ਰਹੈ ਨਾ ਚੂਕੈ ਭੋਗ, ਗੁਣ ਇਹੋ ਹੋਰ ਨਾਹੀ ਕੋਇ। ਨਾ ਕੋ ਹੋਆ ਨਾ ਕੋ ਹੋਏ।
ਇਸੇ ਤਰ੍ਹਾਂ ਸ਼ੁੱਧ ਪੜਨਾ, ਨਾਕੂ ਹੋਆ ਨਾਕੂ ਹੋਏ ਨਹੀਂ ਕਹਿਣਾ, ਪਹਿਲਾਂ ਨੰਨੇ ਕੰਨਾ ਜਿੱਥੇ ਹੈ ਦੀਰਘ ਇੱਥੇ ਯਮਕ ਲਾ ਦੇਣੀ ਹੈ, ਨਾ ਕੋ ਹੁਆ ਨਾ ਕੋ ਹੋਏ। ਨਾ ਤਾਂ ਵਾਹਿਗੁਰੂ ਵਰਗਾ ਪਹਿਲਾਂ ਕੋਈ ਹੋਇਆ ਹੈ, ਨਾ ਹੁਣ ਹੈ ਅਤੇ ਨਾ ਹੀ ਕੋਈ ਅੱਗੇ ਨੂੰ ਹੋਵੇਗਾ।
ਜਿਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ।
ਇਹ ਵੀ ਜਿਨ ਦਿਨ ਨਹੀਂ ਬੋਲ ਜਾਣਾ, ਜਿਨ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਜਿਨ ਦਿਨ ਕਰ ਕੈ ਕੀਤੀ ਰਾਤ।
ਖਸਮ ਵਿਸਾਰਹਿ ਤੇ ਕਮਜਾਤ।
ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨਾ ਹੈ। ਖਸਮ ਵਿਸਾਰ ਹੈ, ਤੇ ਤੇ ਥੋੜਾ ਜਿਹਾ ਰੁੱਕ ਕੇ ਯਮਕ ਲਾ ਕੇ ਬੋਲਣਾ ਹੈ। ਆਮ ਤੇਕਮ ਜਾਤੀ ਕਹਿ ਦਿੰਦੇ ਹਨ, ਸ਼ੁੱਧ ਬੋਲਣਾ ਹੈ ਖਸਮ ਵਿਸਾਰਹਿ ਤੇ ਕਮਜਾਤ, ਕਮਜਾਤ ਇਕੱਠਾ ਉਚਾਰਨ ਕਰਨਾ।
ਨਾਨਕ ਨਾਵੈ ਬਾਝ ਸਨਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।